ਜਿਨ੍ਹਾਂ ਵੀਰਾਂ ਕੋਲ Push Start ਗੱਡੀ ਹੈ ਜੀ, ਸੁਬਾਹ ਸਟਾਰਟ ਕਰਦੇ ਸਮੇਂ ਇੱਕ ਗਲਤੀ ਵੀਰ ਨਾ ਕਰਨ, ਇਹਦੇ ਨਾਲ ਆਪਣਾ ਗੱਡੀ ਦੀ starting problem ਆ ਸਕਦੀ ਹੈ, ਵਿੱਚ ਕਾਫੀ ਇਸ਼ੂ ਵੀ ਆ ਸਕਦੇ ਆ ਸਟਾਰਟਿੰਗ ਕਰਦੇ ਸਮੇਂ। ਇਹ ਗੱਲ ਦਾ ਧਿਆਨ ਰੱਖਣਾ ਵੀ ਜਦੋਂ ਵੀ ਆਪਾਂ ਵੀਰੇ Push Start ਵਾਲੀ ਗੱਡੀ ਸੁਬਾਹ ਸਟਾਰਟ ਕਰਨੀ, ਪਹਿਲਾਂ ਇਹਦਾ ਇਗਨੀਸ਼ਨ ਔਨ ਕਰ ਲੈਣਾ। ਇੱਦਾਂ ਕੀ ਹੁੰਦਾ ਵੀ ਜਿਹੜੀ ਆਪਣੀ ਚਾਬੀ ਵਾਲੀ ਕਾਰ ਹੁੰਦੀ ਹੈ, ਉਹਦੇ ਵਿੱਚ ਇਗਨੀਸ਼ਨ ਆਪਾਂ ਔਨ ਹੋ ਜਾਂਦਾ, ਕਿਉਂਕਿ ਚਾਬੀ ਦੋ ਵਾਰੀ ਘੁੰਮਦੀ ਹੈ, ਉਸ ਤੋਂ ਬਾਅਦ ਆਪਣੀ ਗੱਡੀ ਸਟਾਰਟ ਹੁੰਦੀ ਹੈ। ਪੁਸ਼ ਵਾਲੀ 'ਚ ਕੀ ਹੁੰਦਾ ਵੀ ਸਿੱਧਾ ਆਪਾਂ ਕਲੱਚ ਨਾਲ ਆਪਣੀ ਗੱਡੀ ਸਟਾਰਟ ਕਰ ਦਿੰਦੇ ਆ। ਉਹਦੇ ਨਾਲ ਆਪਣਾ ਕੀ ਹੁੰਦਾ ਵੀ ECM ready ਨਹੀਂ ਹੁੰਦਾ। ਜਿਹੜੇ ਆਪਣੇ ਡੀਜ਼ਲ ਗੱਡੀ 'ਚ ਹੁੰਦੇ ਆ ਹੀਟਰ ਪਲੱਗ, ਉਹ ਨਹੀਂ ਰੈਡੀ ਹੁੰਦੇ, 10 ਸਕਿੰਟ ਦਾ ਟਾਈਮ ਲੈਂਦੇ, 5 ਤੋਂ 10 ਸਕਿੰਟ ਦਾ ਵੀ ਰੈਡੀ ਹੋਣ ਤੇ। ਆਪਣੀ ਜਿਹੜੀ ਫਿਊਲ ਪੰਪ ਹੁੰਦਾ, ਫਿਊਲ ਮੋਟਰ ਹੁੰਦੀ ਆ, ਉਹ ਨਹੀਂ ਰੈਡੀ ਹੁੰਦੀ। ਇੱਕਦਮ ਗੱਡੀ ਸਟਾਰਟ ਹੋਣ ਨਾਲ starting problem ਆ ਸਕਦੇ ਆ ਟਾਈਮ ਟੂ ਟਾਈਮ। ਫਿਰ ਕਈ ਵੀਰਾਂ ਦਾ ਸਵਾਲ ਹੋਊਗਾ ਵੀ ਜੇ ਆਪਾਂ Push Start ਦੇ ਪੈਸੇ ਲਾਏ, ਫਿਰ ਦੁਬਾਰਾ ਵਾਰੀ-ਵਾਰੀ ਬਟਨ ਥੋੜ੍ਹਾ ਨੱਪਣਾ। ਵੀਰ ਜੀ, ਪਹਿਲਾਂ ਆਪਾਂ ਜਦੋਂ ਸੁਬਾਹ ਸਟਾਰਟਿੰਗ ਕਰਨੀ, ਸਿਰਫ ਉਦੋਂ ਹੀ ਗੱਡੀ ਦਾ ਇਗਨੀਸ਼ਨ ਔਨ ਕਰਕੇ ਸਟਾਰਟ ਕਰਨੀ। ਜਦੋਂ ਇੱਕ ਵਾਰੀ ਗੱਡੀ ਸਟਾਰਟ ਹੋ ਗਈ, ਉਸ ਤੋਂ ਬਾਅਦ ਆਪਾਂ ਫਿਰ ਸਿੱਧਾ Push Start ਕਰਕੇ ਗੱਡੀ ਸਟਾਰਟ ਕਰ ਸਕਦੇ ਹਾਂ, ਫਿਰ ਕੋਈ ਦਿੱਕਤ ਨਹੀਂ। ਬਸ ਸਟਾਰਟਿੰਗ ਦੇ ਵਿੱਚ ਆਪਾਂ ਚੀਜ਼ ਦਾ ਧਿਆਨ ਰੱਖਣਾ ਤੇ ਬਾਕੀ ਜਦੋਂ ਆਪਾਂ ਉਸ ਤੋਂ ਬਾਅਦ ਗੱਡੀ ਸਟਾਰਟ ਕਰਨੀ, ਫਿਰ ਕੋਈ ਚੱਕਰ ਨਹੀਂ। ਬਸ ਇਹ ਗੱਲ ਦਾ ਧਿਆਨ ਰੱਖੋ। ਹੁਣ ਇਗਨੀਸ਼ਨ ਆਉਣਾ ਮੇਰਾ, ਉਸ ਤੋਂ ਬਾਅਦ ਮੈਂ 10 ਸਕਿੰਟ ਦਾ ਟਾਈਮ ਲੈ ਕੇ ਗੱਡੀ ਸਟਾਰਟ ਕਰ ਸਕਦਾ ਪਹਿਲੀ ਸਟਾਰਟਿੰਗ 'ਚ। ਉਸ ਤੋਂ ਬਾਅਦ ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਸਟਾਰਟ ਕਰ ਲਓ ਜੀ। ਇੱਕ ਹੋਰ ਵੀਰੇ ਇਨਫੋਰਮੇਸ਼ਨ, ਜਦੋਂ ਆਪਣੀ ਕਾਰ ਦੀ ਚਾਬੀ ਦਾ ਸੈੱਲ ਲੋ ਹੋ ਜਾਂਦਾ ਜੀ, ਉਸ ਤੋਂ ਬਾਅਦ ਗੱਡੀ ਸਟਾਰਟ ਨਹੀਂ ਹੁੰਦੀ, ਗੱਡੀ ਸ਼ੋਅ ਕਰਦੀ ਵੀ ਆਪਣੀ ਗੱਡੀ 'ਚ ਚਾਬੀ ਹੈ ਨਹੀਂ। ਉਸ ਦਾ ਸੋਲੂਸ਼ਨ ਆ ਵੀ ਜਦੋਂ ਆਪਣੀ ਕਾਰ ਦੀ ਜਮਾਂ ਲੋ ਹੋ ਗਈ ਬੈਟਰੀ ਦਾ ਸੈੱਲ ਮੁੱਕ ਗਿਆ ਜੀ, ਆਪਾਂ ਸਿੱਧਾ ਚਾਬੀ ਆਪਣੀ ਇਹਦੇ ਨਾਲ Push Start ਨਾਲ ਜਮਾਂ ਲਾ ਕੇ ਨਾਲ, ਉਸ ਤੋਂ ਬਾਅਦ ਇਹ ਨਾਲ ਸੈਲਫ ਮਾਰਨੀ, ਫਿਰ ਆਪਣੀ ਗੱਡੀ ਸਟਾਰਟ ਹੋ ਜੂਗੀ। ਨਹੀਂ ਤਾਂ ਜੇ ਇੱਦਾਂ ਇੰਨੀ ਰੇਂਜ ਤੋਂ ਇਹ ਚੱਕਣੀ ਨਹੀਂ ਜਦੋਂ ਆਪਣੀ ਬੈਟਰੀ ਲੋ ਹੋ ਜਾਂਦੀ ਆ। ਤੇ ਜਦੋਂ ਬਾਹਰੋਂ ਲੌਕ ਖੋਲ੍ਹਣੇ, ਇਹਦੇ ਵਿੱਚ ਕੀ ਹੁੰਦੀ ਹੈ, ਇੱਕ ਮੈਨੂਅਲ ਕੀ ਹੁੰਦੀ, ਛੋਟੀ ਕੀ, ਉਹ ਕੱਢ ਕੇ ਬਾਹਰ ਆਪਾਂ ਲੌਕ ਖੋਲ੍ਹ ਸਕਦੇ ਹਾਂ ਜੀ। ਇਸ ਨਾਲ ਆਪਣੀ ਗੱਡੀ ਸਟਾਰਟ ਹੋ ਜੀ। ਕਈ ਵਾਰ ਐਮਰਜੈਂਸੀ ਹੁੰਦੀ, ਚੀਜ਼ ਦਾ ਵੀਰ ਜੀ ਪਤਾ ਨਹੀਂ ਹੁੰਦਾ ਕਈਆਂ ਕਈਆਂ ਨੂੰ, ਤੇ ਇਹਦੇ ਨਾਲ ਗੱਡੀ ਸਟਾਰਟ ਕਰ ਸਕਦੇ ਹਾਂ ਆਪਾਂ। ਧੰਨਵਾਦ ਜੀ।